ਪਰਲੇ ਖੋਲ ਵਾਲੇ ਨੇ।
ਹੂੰ ਹੂੰ।
ਨਹੀਂ, ਉਧਰ।
ਉਧਰ ਵੀ ਆਓ।
ਕਿਉਂ ਰਿਸ਼ੀ?
ਹਾਂਜੀ।
ਉਹ ਪਰਲੀ ਨੁੱਕਰ ਤੇ ਸੀ ਉੱਥੇ।
ਅੱਛਾ।
ਉੱਥੋਂ ਪਿੱਛੇ ਕੱਢ ਕੇ ਕੀਤਾ ਜੀ ਉਹਨਾਂ ਨੂੰ ਤੇ ਦੋ ਰਾਉਂਡ ਕੀਤੇ ਜੀ ਫਾਇਰ ਤੇ ਚਲਾ ਗਿਆ ਹਵਾ 'ਚ, ਦੂਜਾ ਇਹਦੀ ਇੱਧਰਲੇ ਪਾਸੇ ਲੈਫਟ ਲੈਗ ਤੇ।
ਕਿੱਥੇ ਕਿੱਥੇ? ਕਿੰਨੇ ਰਾਉਂਡ ਟੋਟਲ ਫਾਇਰ ਹੋਏ?
ਦੋ ਫਾਇਰ ਹੋਏ ਨੇ, ਉਹਦੇ ਵੱਲੋਂ ਵੀ ਦੋ ਹੀ ਹੋਏ ਨੇ। ਉਹ ਇੱਕ ਨੰਬਰ ਤੇ ਉਹਦੇ ਵੱਲੋਂ ਵੀ ਦੋ ਹੋ ਗਏ ਤੇ ਇਹਨਾਂ ਵੱਲੋਂ ਇੱਕ ਹਵਾ 'ਚ ਚਲਾ ਗਿਆ ਤੇ ਦੂਸਰਾ ਉਹਦੀ ਇੱਧਰਲੀ ਸਾਈਡ ਤੇ ਲੈਫਟ ਲੈਗ ਤੇ ਉਹਦਾ ਹਿੱਟ ਕੀਤਾ ਜੀ।
ਆਪਣੇ ਵੱਲੋਂ ਵੀ ਦੋ ਤੇ ਉਹਦੇ ਵੱਲੋਂ ਵੀ ਦੋ।
ਹੋਰ ਕਰ ਲੈਂਦੇ ਥੋੜੇ ਜਿਹੇ ਆਪਾਂ।
ਬੰਦੇ ਲਿਖਣੇ ਪੈਣੇ। ਕੋਈ ਨਹੀਂ।
ਭਾਜੀ ਥੋੜਾ
ਕੋਈ ਗੱਲ ਨਹੀਂ, ਕੋਈ ਨਹੀਂ, ਮੈਂ
ਬਣਾ ਯਾਰ ਤੂੰ ਕੀ
ਕੁੰਜਰ ਕਲੇਰ ਕਲਾਂ ਨਹਿਰ ਦੇ ਕੰਢੇ ਦੇ ਵਿੱਚ ਰੱਖਿਆ ਲੁਕੋ ਕੇ ਤੇ ਉਹਨੂੰ ਫਿਰ ਚੈਲੰਜ ਕੀਤਾ ਗਿਆ ਫਾਇਰ ਵੱਲੋਂ, ਨਾ ਕਰੋ। ਫਿਰ ਜਿਸ ਦੇ ਦੂਸਰੇ ਟਰਨ ਕਰਕੇ ਜਿਸ ਬੰਦੇ ਵੱਲੋਂ ਉਹਨੂੰ ਕੀਤਾ ਗਿਆ, ਉਧਰ ਇਹਨੇ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਦਾ ਐਸਐਚਓ ਸਾਹਿਬ ਦੇ ਜਿਹੜਾ ਰੀਡਰ ਕਮ ਗਨਮੈਨ ਸੀ।
ਮੈਡਮ, ਇੱਕ ਮਿੰਟ ਆਇਓ ਸਰ, ਆ ਜਾਓ ਇੱਕ ਮਿੰਟ। ਤੁਸੀਂ ਇੱਥੇ ਹੀ ਹੋ? ਸੋਰੀ ਸਾਹਿਬ, ਕੀ ਹਾਲ ਜੀ? ਆ ਜਾਓ ਮੈਡਮ, ਇੱਕ ਮਿੰਟ ਆਓ। ਮੈਂ ਥੋੜੀ ਛੱਡ ਖਲੋਤੇ ਦੇ ਕਰ ਲਈ ਨਾ ਲੱਗੇ ਤੁਹਾਡੇ ਇੱਥੇ ਕੱਕੇ ਕਰ ਲਾ ਮਾੜਾ ਜਿਹਾ ਖਲੋਤੇ ਸਾਜਨ ਗਾੜੀ ਉਹ ਕਰ ਲਾ ਮਾੜਾ ਜਿਹਾ। ਲੱਗੇ ਕਿ ਨਹੀਂ? ਛੋਟੀ ਜਿਹੀ ਗੱਲ ਕਰਨ ਦੇ। ਉਹ ਮੈਂ ਵਾਕ ਜਿਹਾ ਕਰਨ ਡਿਆ, ਮੈਂ ਕਿਹਾ ਚੱਲ ਮਾੜਾ ਜਿਹਾ ਮੈਡਮ ਦਾ ਨਾਲ ਕਰਨ ਦੇ, ਛੋਟੀ ਜਿਹੀ ਗੱਲ, ਜ਼ਿਆਦਾ ਲੰਬੀ ਨਹੀਂ ਕਰਦੇ। ਨਹੀਂ, ਜ਼ਿਆਦਾ ਛੋਟੀ ਜਿਹੀ ਗੱਲ ਕਰ। ਤੁਸੀਂ ਕਿਤੇ ਬਟਾਲਾ ਜਾਓਗੇ? ਅਸੀਂ ਵੀ ਤਾਂ ਗੁਰਦਾਸਪੁਰ ਘੁੰਮ ਕਿੱਧਰੋਂ ਆਏ ਨੇ, ਸਿੱਧਾ ਹੁਣ ਤੁਹਾਨੂੰ ਪਤਾ ਹੁੰਦਾ ਤੇ।
ਨਹੀਂ, ਕਲੀਅਰਿੰਗ ਇਹਨਾਂ ਦੀ ਸਕੂਟੀ ਲੱਗੀ ਇਹ ਪਤਾ ਨਹੀਂ ਦਿੱਤਾ ਆਖਣ ਉੱਥੇ ਆ ਜਾਣਾ। ਜੇ ਥਾਣੇ ਜਾਣਾ ਫਿਰ ਐਂ ਆਹੋ।
ਮੈਂ ਤੁਹਾਡੇ ਪਰ ਥੱਕਿਆ ਕਰੀ ਸ਼ਾਮੀ ਸਮਾਨ ਉਹਦਾ ਕੋਲੇ ਭਾਈ ਬਰਾਮਦ ਹੋਇਆ ਹੈ? ਸਮਾਨ ਕੋਈ ਬਰਾਮਦ ਹੋਇਆ ਇੱਥੋਂ ਨਜ਼ਾਰਾ ਨਹੀਂ ਹੋਣਾ ਡਾ ਸਾਰਾ ਦਿਨ।
ਰਮਾਨ ਸਰ ਦੂਜੀ ਦਾ ਪੰਜ ਦਾ ਹੋ ਜੀ।
ਹੈਲੋ ਸਰ, ਮੇਨ ਮੁਜਰਮ ਪੇਸ਼ੀ ਵੱਲੋਂ ਆਖਿਓ, ਮੁਜਰਮ ਪੇਸ਼ੀ ਹੈ ਮੇਨ।
ਚਲੋ ਮੈਂ ਲੈਣਾ ਪੰਜ ਦਾ ਚਲੋ ਮੈਂ ਕਰਨਾ ਕਰ ਰਹੀ ਜਾਵਾਂ ਨਹੀਂ ਮੈਂ।
ਮੁਜਰਮ ਪੇਸ਼ੀ ਵੱਲੋਂ ਆਖਿਓ ਸਰ, ਮੇਨ ਮੁਜਰਮ ਪੇਸ਼ੀ ਹੈ।
ਨਹੀਂ ਕਰ ਕਰ ਦੋ ਗੱਲ ਮਾੜੀ ਮੋਟੀ।
ਨਹੀਂ, ਮੇਰੇ ਬੌਸ ਬੈਠੇ ਨੇ, ਮੈਂ।
ਬਹੁਤ ਬਹੁਤ ਮੰਨਦੇ ਹੀ ਨਹੀਂ।
ਕੱਲ ਥਾਣਾ ਸੇਖਵਾਂ ਇੱਕ ਪਰਚਾ ਦਰਜ ਕੀਤਾ ਗਿਆ ਸੀ ਕਿ ਜਿਹਦੇ ਵਿੱਚ ਵਿਜੇ ਮਸੀਹ ਹੈ ਸਾਨੂੰ ਕਿੰਦਾ ਮਸੀਹ ਸਤਕੋਏ ਤੋਂ, ਉਹਦੇ ਤੋਂ ਇੱਕ ਅਸੀਂ ਵੈਪਨ ਰਿਕਵਰ ਕੀਤਾ ਸੀ। ਉਹਨੇ ਦੱਸਿਆ ਸੀ ਕਿ ਉਹ ਜਿਹੜੇ ਵੈਪਨ ਜਦੋਂ ਉਹਦੇ ਕੋਲ ਆਏ ਸੀ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਵੀ ਹੈਗੇ ਸੀ, ਉਹਨਾਂ ਚੋਂ ਇੱਕ ਬੰਦੇ ਨੂੰ ਪਹਿਚਾਣਦਾ ਸੀ। ਇਹ ਬੰਦਾ ਨਾਰਪੁਰ ਖੱਦਰ ਦਾ ਮਲਕੀਤ ਸਿੰਘ ਸਨ of Malkit Singh Baggo son of Tarsem Singh ਆ, ਇਹਨੂੰ ਅਹ, ਨਾਂ ਨੂੰ ਜਾਣਦਾ ਸੀ ਇਹਦਾ। ਫਿਰ ਜਦੋਂ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਆਪਣਾ ਫਰਦ ਇਨਸਾਫ ਕੀਤਾ ਸੀ ਕਿ ਬਈ ਅਹ, ਪੁਲਿਸ ਪਾਸ ਆਪਣੀ ਡਿਊਰਿੰਗ ਇੰਟਰੋਗੇਸ਼ਨ ਕਿ ਉਹਦੇ ਕੋਲ ਇੱਕ ਪਿਸਟਲ ਹੋਰ ਹੈਗਾ, ਕਿ ਬੇਸਿਕਲੀ ਇਹ ਤੇ ਖਾਲੀ ਹੱਥ ਫੜਿਆ ਗਿਆ ਸੀ, ਇੱਕ ਪਿਸਟਲ ਆ ਉਹਦੇ ਕੋਲ। ਇਹ ਜਿਹੜੀ ਕਲੇਰ ਕਲਾਂ ਕੁੰਜਰ ਨੂੰ ਜਿਹੜੀ ਨਹਿਰ ਜਾਂਦੀ ਹੈ, ਲਾਲਪੁਰ ਦੇ ਏਰੀਆ ਪੈਂਦਾ, ਉਹਦੇ ਇੱਕ ਖਾਸ ਸਪੌਟ ਇਹਨੇ ਦੱਸਿਆ ਕਿ ਬਾਬੇ ਦੀ ਜਗ੍ਹਾ ਬਣੀ ਹੈ ਤੇ ਉੱਥੇ ਇਹਨੇ ਲੁਕੋ ਕੇ ਰੱਖਿਆ।
ਜਿਹੜੇ ਸਪੌਟ ਤੇ ਖੜੇ ਆ?
ਜਿਹੜੇ ਸਪੌਟ ਤੇ ਇੱਥੇ ਖੜੇ ਆ। ਫਿਰ ਐਸਐਚਓ ਸਾਹਿਬ ਜਿਹੜੇ ਸਾਡੇ ਐਸਆਈ ਰਜਵੰਤ ਕੌਰ ਨੇ, ਐਸਐਚਓ ਸੇਖਵਾਂ ਨੇ, ਇਹਨਾਂ ਦੀ ਟੀਮ ਇੱਥੇ ਲੈ ਕੇ ਜਦੋਂ ਆਈ ਹੈ, ਪ੍ਰੀਕਾਸ਼ਨਸ ਤਾਂ ਪੂਰੀਆਂ ਰੱਖੀਆਂ ਸੀ ਕਿਉਂਕਿ ਰੀਸੈਂਟ ਪਾਸਟ ਵੀ ਹੋਇਆ, ਪਰ ਫਿਰ ਵੀ ਕਿਉਂਕਿ ਥੋੜੀ ਇੰਡੀਪੈਂਡੈਂਸੀ ਉਹ ਥੋੜੀ ਦੇਣੀ ਪੈਂਦੀ ਉਹਨੂੰ ਪ੍ਰੀਕੌ- ਅਹ ਜਿਸ ਵੇਲੇ ਕੋਈ ਰਿਕਵਰ ਕਰਾਉਂਦਾ। ਪ੍ਰੀਕਾਸ਼ਨਸ ਪੂਰੀਆਂ ਸੀ, ਬਟ ਫਿਰ ਵੀ ਉਹਨੇ ਆਪਣੀ ਵੈਪਨ ਉੱਥੋਂ ਕੱਢ ਕੇ ਤੇ ਇੱਕੋ ਦਮ ਹੀ ਦੋ ਫਾਇਰ ਕਰ ਦਿੱਤੇ ਤੇ ਦੋ ਫਾਇਰ ਮਿਸ ਕਰਤੇ। ਫਿਰ ਇਹਨਾਂ ਨੇ ਅਹ, ਦੂਸਰੇ ਐਸਐਚਓ ਸਾਹਿਬ ਤੇ ਥੋੜ੍ਹਾ ਪਰੇ ਹੋ ਗਏ ਤੇ ਇਹਨਾਂ ਨੇ ਮੁੜ ਕੇ ਚੈਲੰਜ ਕੀਤਾ ਕਿ ਇਸ ਤਰੀਕੇ ਦਾ ਫਾਇਰ ਨਾ ਕਰੋ। ਚੈਲੰਜ ਕੀਤਾ ਕਿ ਆਪਣਾ ਹਥਿਆਰ ਸੁੱਟ ਦੇ। ਮੀਨ ਟਾਈਮ ਉਧਰ ਜਦੋਂ ਮੁੜ ਕੇ ਦੂਸਰੇ ਪਾਸੇ ਵੀ ਫਾਇਰ ਕਰਨ ਲੱਗਾ ਤੇ ਦੂਸਰੇ ਇਹਨਾਂ ਦੇ ਜਿਹੜੇ ਰੀਡਰ ਕਮ ਗਨਮੈਨ ਨੇ, ਉਹਨਾਂ ਨੇ ਆਪਣੇ ਰਿਵਾਲਵਰ ਦੇ ਨਾਲ, ਪਿਸਟਲ ਦੇ ਨਾਲ ਦੋ ਫਾਇਰ ਕੀਤੇ। ਇੱਕ ਉਹਦਾ ਵੀ ਮਿਸ ਹੋ ਗਿਆ, ਦੂਸਰਾ ਸਿੱਧਾ ਲੈਫਟ ਲੈਗ ਤੇ ਉਹਦੀ ਹਿੱਟ ਕੀਤਾ ਜੀ ਤੇ ਉਹ ਇੰਜਰਡ ਹੋ ਗਿਆ ਤੇ ਉਹਨੂੰ ਫਿਰ ਅਸੀਂ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਜੀ।
ਉਹ ਫਿਲਹਾਲ ਹਸਪੀਟਲ ਦੇ ਵਿੱਚ?
ਸਿਵਲ, ਹਾਂਜੀ, ਸਿਵਲ ਹਸਪੀਟਲ ਅੰਡਰ ਲਿੰਕਸ ਇਹਦੇ ਨਾਲ ਕਲੀਅਰਲੀ ਜਿਹੜਾ ਅ, ਬੱਗੋ ਦਾ ਜਿਹੜਾ ਪ੍ਰੀਵੀਅਸ ਹਿਸਟਰੀ ਹੈ ਇਹਦੀ, ਅ, ਗੁਰਦਾਸਪੁਰ ਜ਼ਿਲ੍ਹੇ ਵਿੱਚ ਕਲਾਨੌਰ ਦੇ ਵਿੱਚ ਵੀ ਇਹਦੀ ਕਾਫੀ ਵਾਰਦਾਤਾਂ ਨੇ ਜੀ। ਉੱਥੇ ਰੀਸੈਂਟ ਪਾਸਟ ਵਿੱਚ ਇੱਥੇ ਇਹਨਾਂ ਨੇ ਕਲਾਨੌਰ ਇੱਕ ਡਾਕਟਰ ਤੇ ਵੀ ਫਾਇਰ ਕੀਤੇ ਸੀ, ਉੱਥੇ ਵੀ ਪਰਚੇ ਦਰਜ ਹੈ। ਹੋਰ ਵੀ ਸਾਡੀਆਂ ਕਈ ਕੇਸਾਂ ਦੀ ਪੁੱਛਗਿੱਛ ਦੇ ਵਿੱਚ ਦੂਰੋਂ ਨੇੜੇ ਦੇ ਲਿੰਕ ਆਉਂਦੇ ਨੇ ਜੀ। ਇਹ ਅੰਮ੍ਰਿਤ ਦਾਲਮ ਹੈ ਜੀ, ਉਹਦੇ ਨਾਲ ਉਹਦਾ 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 ਗੁਰੂ ਹਾਂਜੀ, ਉਹਦੇ ਨਾਲ ਜਿਹੜੇ ਜੱਗੂ ਗੈਂਗ ਦੇ ਨਾਲ ਦੇ ਜਿਹੜੇ ਹੈਗੇ ਸੀ, ਉਹਨਾਂ ਦੇ ਐਸੋਸੀਏਟ ਹੈਗਾ।
ਅੰਮ੍ਰਿਤਪਾਲ ਵਿਦੇਸ਼ ਵਿੱਚ ਬੈਠਾ ਹੋਇਆ।